ਮਰੀ ਹੋਈ ਮੁਰਗੀ ਦਾ ਵੀ ਮੁਆਵਜ਼ਾ ਦਵਾਂਗਾ, ਮਰੀ ਹੋਈ ਬੱਕਰੀ ਦਾ ਵੀ ਦਵਾਂਗਾ। ਪਸ਼ੂ ਡੰਗਰ ਕਿੰਨੇ ਮਰ ਗਏ ਤੁਹਾਡੇ ਬਿਮਾਰੀ ਦੇ ਨਾਲ? ਨਰਮੇ ਨੂੰ ਬਿਮਾਰੀ ਲੱਗੀ, ਕਣਕਾਂ ਦਾ ਨੁਕਸਾਨ ਹੋਇਆ ਮੀਂਹ ਦੇ ਨਾਲ, ਹੜ੍ਹਾਂ 'ਚ ਪੰਜਾਬ ਡੁੱਬ ਗਿਆ, ਦਵਾਨੀ ਕਿਸੇ ਨੂੰ ਮਿਲੀ? ਤੇ ਕਿਉਂ ਨਹੀਂ ਖੇਤੀਬਾੜੀ ਮੰਤਰੀ ਨੇ ਪਹੁੰਚ?
ਬੀਬਾ ਜੀ ਪੁੱਛਿਆ, ਮੈਂ ਪੁੱਛਿਆ ਵੀ ਮੈਂ ਕਿਹਾ 3 ਸਾਲ ਹੋ ਗਏ, ਜਿਹੜਾ 1000 ਰੁਪਇਆ ਕੇਸਰੀਵਾਲ ਨੇ ਸਾਨੂੰ ਮੋਬਾਈਲਾਂ ਤੇ ਮੈਸੇਜ ਵੀ ਆ ਗਏ, ਉਹ ਸਾਨੂੰ ਕਿਉਂ ਨਹੀਂ ਭੇਜੇ?
ਹਾਂ, ਸ਼ਾਬਾਸ਼। ਹਾਂ ਹਾਂ, ਕੀ ਕਹਿੰਦਾ?
ਕਹਿੰਦੇ 5 ਸਾਲ ਆ ਕੇ ਹੋ ਜਾਣ, ਤੇ ਮੈਂ ਕਿਹਾ 5 ਸਾਲਾਂ ਨੂੰ ਤਾਂ ਉਹਦੀ ਕੁਰਸੀ ਖਤਮ ਹੋ ਜੂਗੀ, ਫਿਰ ਸਾਨੂੰ ਕਿੰਨੀ ਬੈਠਾ ਹੋਊ।
ਆ ਸ਼ਾਬਾਸ਼, ਤਾਲੀ ਵਜਾਓ। ਸ਼ਾਬਾਸ਼। ਬਿਲਕੁਲ ਜਿਵੇਂ ਮੇਰੀ ਭੈਣ ਪੁੱਛਦੀ ਆਈ ਸਵਾਲ ਪੁੱਛਿਆ ਕਰੋ। 5 ਸਾਲ ਝੂਠ ਹੋਰ ਮਾਰਤਾ 5 ਸਾਲ ਬਾਅਦ ਜਦ।
ਨਾਲੇ ਪਿੰਡ ਦੇ ਵਿੱਚ ਜਾ ਕੇ ਪੁੱਛਿਆ, ਪਿੰਡ 'ਚ ਨਹੀਂ ਪੁੱਛਿਆ ਉਹਦਾ ਮੈਂ।
ਵੈਰੀ ਗੁੱਡ, ਬਹੁਤ ਵਧੀਆ, ਸ਼ਾਬਾਸ਼ ਹੈ, ਸ਼ਾਬਾਸ਼। ਹੋਰ ਤਾਲੀ ਮਾਰੋ ਇਹਨਾਂ ਵਾਸਤੇ। ਸ਼ਾਬਾਸ਼, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਐ ਬਹਾਦਰ ਸਾਰੀ ਮਾਈ ਭਾਗੋ ਦੀ ਔਲਾਦਾ ਬਣ ਜੋ।
25 ਸਾਲ ਮੈਂ ਤੁਹਾਡੀ ਮੈਂਬਰੀ ਕੀਤੀ ਹੈ, ਤੁਹਾਨੂੰ ਸਵਾਲ ਨਹੀਂ ਕਦੇ ਪਿੰਡ 'ਚ ਜਾ ਕੇ ਕਰਿਆ ਵੀ ਮੇਰੇ ਰੋਟੀ ਹੈ ਨਹੀਂ ਜਾਂ ਮੇਰਾ ਘਰ ਹੈ ਨਹੀਂ ਜਾਂ ਮੈਨੂੰ ਪਾ ਕੇ ਨਹੀਂ ਦਿੰਦੇ, ਮੇਰੇ ਬੱਚੇ ਨਹੀਂ ਪੜ੍ਹੇ, ਮੈਂ ਤੁਹਾਥੋਂ ਕਿੱਥੋਂ ਨੌਕਰੀ ਮੰਗੂ?
ਵਾਹ ਵੇ, ਹਾਂ ਬਿਲਕੁਲ ਮੈਂਬਰ ਸਾਹਿਬ, ਹਾਂ ਬਿਲਕੁਲ, ਹਾਂ ਬਿਲਕੁਲ।
ਤੁਹਾਨੂੰ ਸਵਾਲ ਨਹੀਂ ਕਰਿਆ ਵੀ ਭਾਈ
ਨਹੀਂ, ਮਿਹਰਬਾਨੀ ਮੈਂਬਰ ਸਾਹਿਬ, ਧੰਨਵਾਦ।
ਸਾਨੂੰ ਜੋ ਮਰਜ਼ੀ ਦੇ ਦਿਓ।
ਹਾਂ, ਸ਼ਾਬਾਸ਼ ਸ਼ਾਬਾਸ਼।
ਜੇ ਬੱਚੇ ਜਾਂਦੇ ਆ, ਜੇ ਬੱਚੇ ਜਾਂਦੇ ਆ ਬਾਹਰ, ਆਪਦੀ ਜਾਇਦਾਦ ਵੇਚ ਕੇ ਜਾਂਦੇ ਆ।
ਹਾਂ,
ਜੇ ਇਹ ਆਏ ਆਖਣ ਵੀ ਸਾਡੇ ਅਸੀਂ ਇਹਨਾਂ ਨੂੰ ਨੌਕਰੀ ਦਿੰਦੇ ਆ, ਆਪਦੇ ਥਰੂ ਅਸੀਂ ਨੌਕਰੀ ਦਿੰਦੇ ਆ, ਆਪਦੀਆਂ ਜਾਇਦਾਦਾਂ ਵੇਚ ਕੇ ਫੇਰ ਜਹਾਜ਼ਾਂ ਤੇ ਚੜ੍ਹਦੇ ਆ, ਆਪਦਾ ਪੱਲੇ ਪੈਸੇ ਲਾ।
ਮੈਂ ਬੜਾ ਦੁੱਖ ਹੁੰਦਾ, ਪੜ੍ਹੇ ਲਿਖੇ ਬੱਚੇ ਕਾਹਨੂੰ ਜਾਇਦਾਦਾਂ ਵੇਚ ਕੇ ਬਾਹਰ ਜਾਣ, ਇਹਨਾਂ ਦੇ ਵਾਸਤੇ ਇੱਥੇ ਰੋਜ਼ਗਾਰ ਹੋਣਾ ਚਾਹੀਦਾ ਹੈ। ਅੱਜ ਮੈਨੂੰ ਮਾਣ ਹੈ, ਤੁਸੀਂ 10 ਸਾਲ ਸੇਵਾ ਕਰਨ ਦਾ ਮੌਕਾ ਦਿੱਤਾ ਸੀ ਤੇ ਬਾਦਲ ਸਾਹਿਬ ਦੇ ਸਮੇਂ ਜਿੱਥੇ ਆਪ ਦੇ ਮੂੰਹੋਂ ਕਹਿੰਦਾ ਨਾ 40,000 ਨੌਕਰੀਆਂ ਦਿੱਤੀਆਂ, ਤਾਂ ਮੇਰੇ ਵਰਗਾ ਕਹਿੰਦਾ 40,000 ਛੱਡ, 400 ਦਾ ਤਾਂ ਵੇਰਵਾ ਦੇ ਦੇ ਵੀ ਕਿਹੜੇ ਪਿੰਡ 'ਚ ਕਿਹੜੇ ਜਵਾਕ ਨੂੰ ਦਿੱਤੀ ਹੈ, ਕੋਈ ਜਵਾਬ ਨਹੀਂ ਹੁੰਦਾ। ਤੇ ਆਪਾਂ 10 ਸਾਲਾਂ 'ਚ 3 ਲੱਖ ਨੌਕਰੀਆਂ ਦਿੱਤੀਆਂ, ਇੱਕ ਇੱਕ ਨੌਕਰੀ ਪੰਜਾਬ ਦੇ ਧੀ ਪੁੱਤ ਨੂੰ ਕਿਹੜੇ ਪਿੰਡ 'ਚ ਕਿਹਨੂੰ ਮਿਲੀ ਹੈ? ਨਾਲੇ ਦਵਾਨੀ ਕਿਸੇ ਤੋਂ ਲਿੱਤੀ ਨਹੀਂ, ਮੈਰਿਟ ਦੇ ਆਧਾਰ 'ਚ ਜਿਹਦੇ ਮੈਰਿਟ ਬਣਦਾ ਸੀ ਉਹਨੂੰ ਦਿੱਤਾ। ਅੱਜ ਇਹ ਮੇਰੇ ਨਾਲ ਇੱਥੇ ਹੁੰਦੀਆਂ ਨੇ, ਅੱਜ ਮੈਨੂੰ ਦਿਸ ਨਹੀਂ ਰਿਹਾ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਜਿਹੜੀ ਕੁੜੀਆਂ ਖੜੀਆਂ ਹੁੰਦੀਆਂ ਨੇ। ਪੰਜਾਬ ਪੁਲਿਸ 'ਚ ਧੀਆਂ ਦੀ ਭਰਤੀ ਕਿਹਨੇ ਸ਼ੁਰੂ ਕੀਤੀ ਸੀ? ਬਾਦਲ ਸਾਹਿਬ ਮੁੱਖ ਮੰਤਰੀ ਸਨ, ਸੁਖਬੀਰ ਜੀ ਮੰਤਰੀ ਸਨ, ਤਾਂ ਬਾਦਲ ਸਾਹਿਬ ਦੀ ਤਰ੍ਹਾਂ ਸੰਗਤ ਦਰਸ਼ਨ ਮੈਂ ਵੀ ਕਰਨ ਲੱਗ ਗਈ। ਤੇ ਮੇਰੀਆਂ ਭੈਣਾਂ ਨੇ ਆ ਕੇ ਦੱਸਿਆ ਜਦ ਥਾਣੇ 'ਚ ਜਾਂਦੇ ਨੇ ਬੰਦੇ ਸਾਡੀ ਸੁਣਵਾਈ ਨਹੀਂ ਕਰਦੇ, ਸਾਨੂੰ ਚੰਗੀ ਤਰ੍ਹਾਂ ਸਾਡੇ ਨਾਲ ਬਿਹੇਵ ਨਹੀਂ ਕਰਦੇ। ਤਾਂ ਮੈਂ ਬਾਦਲ ਸਾਹਿਬ ਨੂੰ ਕਿਹਾ ਵੀ ਬੀਬੀਆਂ ਦੇ ਵਾਸਤੇ ਮਹਿਲਾ ਪੁਲਿਸ ਕਿਉਂ ਨਹੀਂ ਹੈ ਜਿਨ੍ਹਾਂ ਨੂੰ ਇਹ ਵੀ ਆਪਣੀ ਗੱਲ ਦੱਸ ਸਕਣ? ਤੇ ਪਹਿਲੀ ਵਾਰੀ ਧੀਆਂ ਦੀ ਭਰਤੀ ਸ਼ੁਰੂ ਹੋਈ ਥਾਣਿਆਂ 'ਚ, ਅੱਜ ਹਜ਼ਾਰਾਂ ਦੀ ਗਿਣਤੀ 'ਚ ਪੰਜਾਬ ਦੀ ਧੀਆਂ ਪੁਲਿਸ ਦੀ ਨੌਕਰੀ ਕਰਦੀਆਂ ਨੇ। 70,000 ਟੀਚਰਾਂ ਦੀ ਭਰਤੀ ਕੀਤੀ ਤਾਂ ਕਿ ਸਰਕਾਰੀ ਸਕੂਲ 'ਚ ਟੀਚਰਾਂ ਦੀ ਘਾਟ ਪੂਰੀ ਹੋ, ਗਰੀਬ ਦਾ ਬੱਚਾ ਵਧੀਆ ਪੜ੍ਹ ਲਿਖ ਜਾਏ। ਵੱਡੀ ਵੱਡੀ ETO ਦੀ ਨੌਕਰੀਆਂ, ਐਕਸਾਈਜ਼ ਕਮਿਸ਼ਨਰ, ਟੈਕਸੇਸ਼ਨ ਆਫੀਸਰ ਦੀ, ਜਿਹੜੇ ਲੱਖਾਂ ਦੀ ਰਿਸ਼ਵਤ ਚੱਲਦੀ ਸੀ, ਇੱਕ ਦਵਾਨੀ ਨਹੀਂ ਦਿੱਤੀ। ਜਿਹਦੇ ਨੰਬਰ ਪੂਰੇ ਸੀ ਮੈਰਿਟ ਦੇ ਆਧਾਰ 'ਤੇ ਉਹਨੂੰ ਉਹਦਾ ਹੱਕ ਮਿਲਿਆ। ਇੱਕ ਇੱਕ ਨੌਕਰੀ ਪੰਜਾਬ ਦੇ ਸੀ। ਇਹਨਾਂ ਦਾ ਇਕੱਲੇ ਇਸ਼ਤਿਹਾਰਾਂ 'ਚ 40,000, ਮੈਂ 600 ਪਿੰਡਾਂ 'ਚ ਘੁੰਮ ਕੇ ਆਈ ਹਾਂ, ਹਰ ਪਿੰਡ 'ਚ ਮੈਂ ਪੁੱਛਦੀ ਹਾਂ ਤੇ ਤੁਹਾਨੂੰ ਵੀ ਪੁੱਛਦੀ ਹਾਂ, 40,000 ਨੌਕਰੀਆਂ ਕਹਿੰਦਾ, ਮੈਨੂੰ ਦੱਸੋ ਤੁਹਾਡੇ ਪਿੰਡ 'ਚ ਕਿੰਨੀਆਂ ਆਈਆਂ ਨੇ? ਇੱਕ ਵੀ ਨਹੀਂ ਆਈ। 600 ਪਿੰਡਾਂ 'ਚ ਇੱਕ ਬੰਦੇ ਨੇ ਹੱਥ ਖੜੇ ਕਰਕੇ ਨਹੀਂ ਕਿਹਾ ਕਿ ਸਾਨੂੰ ਨੌਕਰੀ ਆਈ।